ودھیا اپنے سمیں دے وچ۔ تے سما وی اج گراؤنڈ تے اتر گیا وا، چڑھدی ودیس دا گبھرو آ۔ اوہ ویکھدے آ منڈا پا کے آیا گجر پت، کہندے کبڈی پاؤن آیا وا، کہندے گجراں دا پت وا۔ اک بنے سکھ سردار گبھرو لگ گیا۔ دیکھو پے گئی قینچی، کی گل بندی آ۔ ویکھو جی ویکھو، یا بھجدا یا سٹدا، آہ جاندا اے گجراں دا پت جپھا کھا کے۔ بہت ودھیا آ جپھا لاتا ابھی کھجالے والے نے، ریڈر دا، ریڈر دا۔ آہ منڈا گجراں دا بہت ودھیا کبڈی کھیڈدا، ویکھو کی چن چاڑھدا۔ آہ لو، ڈبل ٹچ ریڈر دا، ریڈر دا۔ نوجوان نے کبڈی پائی۔ سو بینتی آ وی کبڈی وی جو آپ جی نوں لائیو وکھایا جا رہیا DS news Punjab YouTube channel ਤੇ، جو کبڈی دا آپدا شو میچ اوہ وی لائیو وکھا رہے آ۔ دھنواد۔ آہ نوجوان آ گیا منڈا، ایہہ بھالا ایہدا منڈا وا، ڈبل ٹچ ریڈر دا، ریڈر دا، ایہہ بھالے دا، اوہدے نال پیندا منڈے دا۔ آؤ جی، ویکھ پٹ ماردا جوان۔ واہ۔ آہ شو میچ میرا ویر جتھے وی ہیگے آ، اپنی تیاری کر لینا۔ شو میچ جیہڑا ہونا وا۔ آہ لو کھجالے والا، بہت ودھیا ایہناں نے پکے سبندھ کرنے آ ڈاکٹر ریڈراں نوں تے ڈاکٹر جاپھی نوں۔ لو کھجالا تے رنجیت کھجالا، لنڈو دا منڈا۔ سنور سنگھ دا منڈا، ایہناں
میں لائیو وی وکھا دینے منڈیاں نوں کبڈی۔ کبڈی میں لائیو وکھا دینے۔
جاپھی نوں پکے دینے آ۔ میجر سنگھ دا منڈا۔
اوئے، اوئے نکے، او چھوٹے، پرے ہو جاؤ، گاڑی ادھر ہو جاؤ۔
آہ نوجوان گیا، آئیو، آئیو، آ جاندا۔ آ گیا کنڈیرے والا۔ آ جاندا نوجوان، آہ ویکھو، آہ کنڈیرے والا۔ نہیں بھائی، کوئی ناں کو نہیں لگا جپھا۔ اور نوجوان بہت ودھیا کبڈی۔
ਆਹ ਵੇਖੋ ਗੁੱਜਰਾਂ ਦਾ ਮੁੰਡਾ ਤੇ ਅਭੀ, ਆਓ ਆਓ, ਉਹ ਢਾਹ ਲਿਆ ਈ ਓ ਅਭੀ ਕਜਾਲਾ, ਅਭੀ ਧਰਦੇਆਂ ਵਾਲੇ ਨੇ ਕਿ ਢਾਹ ਲਿਆ, ਜੱਫਾ ਲਾਤਾ। ਨੌਜਵਾਨ ਵਾਧਾ ਕਰ ਗਿਆ ਰੇਡਰ ਦਾ। ਆਹ ਨੌਜਵਾਨ ਆ ਗਿਆ ਗੁੱਜਰਾਂ ਦਾ ਮੁੰਡਾ। ਆਹ ਵੇਖੋ ਧੁੰਮਾਂ ਪਾਉਂਦੇ ਸਾਰੇ ਗੁੱਜਰਾਂ ਦੇ ਮੁੰਡੇ। ਆਇਓ, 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 ਵੇਖੋ ਕੀ ਬਣਦਾ, ਕਰੰਗੀਆਂ ਪੈ ਗਈਆਂ। ਆਇਓ, ਕਰੰਗੀਆਂ ਪੈ ਗਈਆਂ ਨੌਜਵਾਨ ਨੇ, ਪਰ ਜੱਫਾ ਲਾ ਦਿੱਤਾ ਗੁੱਜਰਾਂ ਮੁੰਡੇ, ਢਾਹ ਦਿੱਤਾ। ਸਾਡਾ ਵੀਰ ਸੱਬਾ, ਸਰਬਜੀਤ ਸਿੰਘ ਸੱਬਾ, ਸੋ ਮੈਦਾਨ ਦੇ ਵਿੱਚ ਕੱਪੜੇ ਉਤਾਰ ਕੇ ਚੰਦ ਮਿੰਟਾਂ ਦੇ ਵਿੱਚ ਪਹੁੰਚ ਰਿਹਾ ਹੈ ਸਰਬਜੀਤ ਸਿੰਘ ਸੱਬਾ ਔਰ ਗੁਰਨਾਮ ਸਿੰਘ ਗਾਮਾ। ਤੁਸੀਂ ਵੀ ਜਾਓਗੇ? ਨੰਬਰ ਰੇਡਰ ਦਾ। ਵਾਹ ਗੱਭਰੂ, ਮਾਰ ਕੇ ਪੱਟਾਂ ਤੇ ਥਾਪੀ ਨੰਬਰ ਆਪਣੇ ਖਾਤੇ ਵਿੱਚ ਜੋੜਦਾ ਏ। ਹਲਕੇ ਹਲਕੇ ਕਦਮਾਂ 'ਚ ਰੇਡਰ ਮੁੰਡਾ ਗੁੱਜਰਾਂ ਦਾ। ਆਓ, ਬਹੁਤ ਵਧੀਆ ਕੋਸ਼ਿਸ਼ ਮੁੰਡੇ ਸਰਦਾਰ ਦੀ। ਨੰਬਰ ਜਾਫੀ ਦਾ ਹੋ ਗਿਆ ਏ। ਕਹਿੰਦਾ ਖੇਡ ਦੇ ਮੈਦਾਨ ਵਿੱਚ ਆ ਜਾਓ ਬੇਲੀਓ, ਕੰਮ ਕਾਰ ਸਾਰੇ ਹੀ ਮੁਕਾ ਲਓ ਬੇਲੀਓ, ਬੈਠਣੇ ਨੂੰ ਫੇਰ ਨਹੀਂ ਜੇ ਥਾਂ ਲੱਭਣੀ। ਕਬੱਡੀ ਅਗਲੀ ਕਿਹੜਾ ਮੁੰਡਾ ਪਾ ਰਿਹਾ ਏ?
ਕਿਹੜੀ ਜਿੱਤ ਗਈ ਤੁਹਾਡੀ?
ਸੋ ਬਹੁਤ ਹੀ ਵਧੀਆ ਮੈਚ ਹੋਣ ਜਾ ਰਿਹਾ ਏ, ਓਪਨ ਦਾ ਸ਼ੋਅ ਮੈਚ ਹੋਣ ਜਾ ਰਿਹਾ ਏ ਗੁਰਦਾਸਪੁਰ ਤੇ ਪਿੰਡ ਖੁਜਾਲਾ ਦਾ। ਬਹੁਤ ਹੀ ਵਧੀਆ ਦੋਨੋਂ ਟੀਮਾਂ ਪਹੁੰਚੀਆਂ ਨੇ, ਚੰਦ ਮਿੰਟਾਂ ਦੇ ਵਿੱਚ ਗਰਾਊਂਡ ਦੇ ਵਿੱਚ ਪਹੁੰਚ ਰਹੀਆਂ ਨੇ।
ਕਰਸੀ ਫੜ ਕੇ ਲਿਆ ਕੋਈ ਯਾਰ। ਕਰਸੀ ਲਿਆ ਕੋਈ। ਕੀ ਆ ਹੁਣ? ਫੋਨ ਦੋ ਆਪਣਾ ਯਾਰ ਕੋਈ।
ਹੈਂ?
ਹਾਂ।
ਓਏ, اک منٹ رک جا۔ کبڈیاں پاؤنیاں واری واری، ٹھیک اے؟
بہت ہی ودھیا منڈا سکھ سردار کبڈی پاؤن چلیا اے، پر ایہنوں کالا ناگ کہندے نیں۔ ہلکے ہلکے قدماں نال کھچ کے پیار ای مੱਥਾ ਟੇਕੇ ਪਹਿਲਾਂ ਧਰਤੀ ਨੂੰ۔ اور بہت ہی ودھیا ਬਗਲ ਭਰੀ ਅਭੀ ਨੇ، ਅਭੀ ਨੇ ਬਗਲ ਭਰੀ ਏ ਧਰਦਿਆਂ ਦਾ, ਅਭੀ ਧਰਦੇ ਪਿੰਡ ਤੋਂ ਲੱਕੋਂ ਫੜ ਕੇ ਕੈਂਚੀ ਮਾਰ ਲਈ ਏ। ਨੰਬਰ ਜਾਫੀ ਦਾ ਹੋ ਗਿਆ ਏ ਮੇਰੇ ਵੀਰੋ। ਬਹੁਤ ਹੀ ਵਧੀਆ ਕਬੱਡੀ ਛੋਟੇ ਛੋਟੇ ਬੱਚੇ ਖੇਡਦੇ ਹੋਏ। ਸੋ ਨਸ਼ਿਆਂ ਤੋਂ ਪਰਹੇਜ਼ ਕਰੋ, ਨਸ਼ਿਆਂ ਤੋਂ ਬਚੋ। ਸਾਰਿਆਂ ਨੂੰ ਬੇਨਤੀ ਹੈ ਕਿ ਜੋ ਨਸ਼ਿਆਂ ਦਾ ਛੇਵਾਂ ਦਰਿਆ ਚੱਲਦਾ ਏ, ਨਸ਼ਿਆਂ ਤੋਂ ਬਚੋ, ਖੇਡ ਦੇ ਮੈਦਾਨਾਂ ਵੱਲ ਆਵੋ। ਮੁੰਡਾ ਗੁੱਜਰਾਂ ਦਾ ਪਾਉਂਦਾ ਏ, ਕਾਲੇ ਕੱਸੇ ਉੱਤੇ ਚਿੱਟੀ ਧਾਰੀ। ਖੇਡ ਲੈ ਕਬੱਡੀ ਮੁੰਡਿਆ, ਤੈਨੂੰ ਮਿਲ ਜੂ ਟਿਕਟ ਕੈਨੇਡਾ ਵਾਲੀ। ਬਹੁਤ ਹਲਕੀ ਜਿਹੀ ਸੱਟ ਮਹਿਸੂਸ ਕੀਤੀ ਏ ਗੱਭਰੂ ਨੇ। ਸੋ ਸਿੱਖ ਸਰਦਾਰ ਮੁੰਡਾ ਕਬੱਡੀ ਪਾਉਣ ਗਿਆ, ਹਲਕੇ ਹਲਕੇ ਕਦਮਾਂ ਤੇ ਟੱਚ ਮਾਰਦਾ ਏ, ਕਦੇ ਸੱਜੇ ਕਦੇ ਖੱਬੇ। ਸੋ ਸਾਡੇ ਰੈਫਰੀ ਸਾਹਿਬ ਵੱਲੋਂ ਬੇਨਤੀ ਕਿ ਪਾਣੀ ਪਹੁੰਚਦਾ ਕੀਤਾ ਜਾਵੇ ਗਰਾਊਂਡ ਦੇ ਵਿੱਚ। ਔਰ ਨੰਬਰ ਸਿੱਖ ਸਰਦਾਰ ਦਾ ਹੋ ਗਿਆ ਏ। ਖੱਟੀ ਨਿੱਕਰ ਵਾਲਾ ਮੁੰਡਾ ਕਬੱਡੀ ਪਾਉਂਦਾ ਏ, ਹਲਕੇ ਹਲਕੇ ਕਦਮਾਂ ਦੇ ਨਾਲ ਟੱਚ, ਗੁੱਥਮ ਗੁੱਥੀ ਹੋ ਗਿਆ ਏ, ਬਗਲ ਫੜ ਕੇ ਮੁੰਡੇ ਨੇ ਮਾਰੀ ਕੈਂਚੀ, ਪਰ ਨੰਬਰ ਜਾਫੀ ਦਾ ਹੋ ਗਿਆ ਏ। ਬਹੁਤ ਹੀ ਵਧੀਆ ਮੁੰਡੇ ਪ੍ਰਦਰਸ਼ਨ ਕਰਦੇ ਹੋਏ। ਅਗਲੀ ਕਬੱਡੀ ਕਹਿੰਦੇ ਨਾਗ ਦੀ ਹੋ ਗਈ ਏ। ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ ਟੱਚ ਮਾਰਦਾ ਏ ਮੁੰਡਾ, ਪੱਟਾਂ ਤੇ ਥਾਪੀਆਂ ਮਾਰਦਾ ਏ, ਪਰ ਗੁੱਥਮ ਗੁੱਥੀ ਹੋਇਆ, ਨੰਬਰ ਜਾਫੀ ਦਾ ਹੋ ਗਿਆ ਏ। ਬਹੁਤ ਹੀ ਵਧੀਆ ਛੋਟੇ ਛੋਟੇ ਬੱਚੇ ਕਬੱਡੀ ਖੇਡਦੇ ਹੋਏ।
ਬਰਗਰ ਜ਼ਿਆਦਾ।
ਅਗਲੀ ਕਬੱਡੀ ਗੁੱਜਰਾਂ ਦੇ ਮੁੰਡੇ ਦੀ ਹੋ ਗਈ ਏ। ਗੁੱਜਰਾਂ ਦੇ ਮੁੰਡੇ ਦੀ ਕਬੱਡੀ ਹੋ ਗਈ ਏ। ਕਾਲੇ ਕੱਸੇ ਉੱਤੇ ਚਿੱਟੀ ਧਾਰੀ, ਖੇਡ ਲੈ ਕਬੱਡੀ ਮੁੰਡਿਆ, ਤੈਨੂੰ ਮਿਲ ਜੂ ਟਿਕਟ ਕੈਨੇਡਾ ਵਾਲੀ। ਗੁੱਥਮ ਗੁੱਥਮ, ਬਹੁਤ ਹੀ ਫੁਰਤੀਲਾ।